ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਤੇ ਇਸ ਵਕਤ ਦੀਆਂ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਹੁਸ਼ਿਆਰਪੁਰ ਦੇ ਭੰਗੀ ਚੌਕ ਦੇ ਵਿੱਚ ਜੋ ਇੱਕ ਅਚਾਨਕ ਅੱਗ ਲੱਗੀ ਹੈ, ਅੱਗ ਦੇ ਕਾਰਨ ਕੁਝ ਵੀ ਹੋ ਸਕਦੇ ਨੇ, ਪਰ ਜੋ ਇਸ ਵਕਤ ਦੇ ਹਾਲਾਤ ਨੇ ਉਹ ਤੁਹਾਨੂੰ ਦਿਖਾਈ ਦੇ ਰਹੇ ਨੇ ਕਿ ਅੱਗ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਉਸ ਦਾ ਜੋ ਧੂੰਆਂ ਸੜਕ ਦੀ ਤਰਫ ਜਾ ਰਿਹਾ ਤੇ ਜਿੱਥੇ ਵਹੀਕਲਸ ਵੀ ਨਿਕਲ ਰਹੇ ਨੇ ਤੇ ਹਾਦਸਾਗ੍ਰਸਤ ਵੀ ਹੋਣ ਦਾ ਇੱਕ ਡਰ ਬਣਿਆ ਹੋਇਆ ਤੇ ਕਿਸੇ ਵਹੀਕਲਸ ਨੂੰ ਅੱਗ ਲੱਗਣ ਦਾ ਵੀ ਚਾਂਸ ਬਣ ਸਕਦੇ ਨੇ। ਦੱਸ ਦਈਏ ਕਿ ਇਸ ਦੇ ਬਿਲਕੁਲ ਸਾਹਮਣੇ ਨਗਰ ਨਿਗਮ ਵਿਭਾਗ ਵੀ ਹੈ, ਜਿੱਥੇ ਕਿ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਹੈ। ਧੂੰਆਂ ਲਗਾਤਾਰ ਸੜਕ ਉੱਤੇ ਵਾਧਾ ਨਜ਼ਰ ਆ ਰਿਹਾ ਤੇ ਵਹੀਕਲਸ ਨੂੰ ਵੀ ਇਸ ਲੰਘਣ ਦੇ ਵਿੱਚ ਬੜੀ ਔਖਿਆਈ ਦਾ ਸਾਹਮਣਾ ਕਰਨਾ ਪੈਂਦਾ। ਤੇ ਲਗਾਤਾਰ ਤੁਸੀਂ ਦੇਖਦੇ ਹੋ ਗੱਡੀਆਂ ਇੱਥੋਂ ਲਗਾਤਾਰ ਨਿਕਲ ਰਹੀਆਂ ਨੇ, ਮੋਟਰਸਾਈਕਲ, ਐਕਟਿਵਾ ਸਵਾਰ ਵੀ ਇੱਥੋਂ ਕੁਝ ਪਰਸਨ ਇੱਥੋਂ ਜੋ ਨੌਜਵਾਨ ਨੇ ਉਹ ਜਾ ਰਹੇ ਨੇ, ਪਰ ਇਸ ਅੱਗ ਦਾ ਲਗਾਤਾਰ ਵਧਣ ਕਾਰਨ ਇੱਕ ਉਹਨਾਂ ਦੇ ਮਨ ਦੇ ਵਿੱਚ ਡਰ ਵੀ ਹੈ ਕਿ ਕਿਤੇ ਕੋਈ ਘਟਨਾ ਨਾ ਵਾਪਰ ਜਾਏ ਜਾਂ ਸਾਡਾ ਵਹੀਕਲ ਜੋ ਹੈ ਉਹ ਇਸ ਦੀ ਲਪੇਟ ਦੇ ਵਿੱਚ ਨਾ ਆ ਜਾਵੇ। ਸੋ ਪ੍ਰਸ਼ਾਸਨ ਨੂੰ ਇੱਥੇ ਮੌਕੇ ਤੇ ਪਹੁੰਚ ਕੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਬੁਲਾਉਣੀਆਂ ਚਾਹੀਦੀਆਂ ਤਾਂ ਜੋ ਇਸ ਲੱਗੀ ਅੱਗ ਨੂੰ ਬੁਝਾਇਆ ਜਾ ਸਕੇ। ਲਪੇਟ ਜੋ ਹੈ ਲਗਾਤਾਰ ਵੱਧ ਗਈ ਹੈ, ਫਾਇਰ ਬ੍ਰਿਗੇਡ ਦੀ ਗੱਡੀ ਵੀ ਆ ਗਈ ਹੈ ਤੇ ਫਾਇਰ ਬ੍ਰਿਗੇਡ ਦੀ ਗੱਡੀ ਜੋ ਹੈ ਅੱਗ ਬੁਝਾਉਣ ਦੇ ਯਤਨ ਕਰਨ ਦੇ ਵਿੱਚ ਮਸ਼ਰੂਫ ਹੋਣ ਲੱਗੀ ਹੈ। ਲਗਾਤਾਰ ਦੀਆਂ ਤਸਵੀਰਾਂ ਜੋ GBC UPDATE ਦੇ ਮਾਧਿਅਮ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਗਾਤਾਰ ਅੱਗ ਵਧਣ ਨਾਲ ਧੂੰਆਂ ਜੋ ਹੈ ਉਹ ਹੋਰ ਵੀ ਇੱਥੇ ਜ਼ਿਆਦਾ ਵੱਧ ਗਿਆ ਤੇ ਰੁਕਾਵਟਾਂ ਆ ਰਹੀਆਂ ਨੇ ਰਾਹਗੀਰਾਂ ਨੂੰ ਤੇ ਇੱਕ ਵੱਡੀ ਘਟਨਾ ਦਾ ਸ਼ਿਕਾਰ ਵੀ ਹੋ ਸਕਦੇ ਨੇ। ਲਗਾਤਾਰ ਤਸਵੀਰਾਂ ਤੁਸੀਂ ਸਾਡੇ ਕੈਮਰਾ ਰਾਹੀਂ ਦੇਖ ਸਕਦੇ ਹੋ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜੋ ਇੱਥੇ ਪਹੁੰਚ ਚੁੱਕੀਆਂ ਨੇ ਤੇ ਅੱਗ ਬੁਝਾਉਣ ਦਾ ਯਤਨ ਉਹਨਾਂ ਵੱਲੋਂ ਹੁਣ ਕੀਤਾ ਜਾਵੇਗਾ। ਸੋ ਦੇਖਣਾ ਹੋਵੇਗਾ ਕਿੰਨੇ ਟਾਈਮ ਦੇ ਵਿੱਚ ਇਹ ਅੱਗ ਬੁਝਾਈ ਜਾ ਸਕਦੀ ਹੈ। ਸੋ ਸ਼ਹਿਰ ਵਾਸੀਆਂ ਨੂੰ ਵੀ ਇੱਕ ਅਪੀਲ ਕੀਤੀ ਜਾਂਦੀ ਹੈ GBC UPDATE ਦੇ ਮਾਧਿਅਮ ਰਾਹੀਂ ਕਿ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਕਿਤੇ ਅੱਗ ਲੱਗਣ ਦੇ ਚਾਂਸ ਬਣਦੇ ਨੇ ਤੇ ਜ਼ਰੂਰ ਫਾਇਰ ਬ੍ਰਿਗੇਡ ਦੀ ਟੀਮ ਨੂੰ ਇਤਲਾਹ ਕੀਤੀ ਜਾਵੇ ਤਾਂ ਜੋ ਕੋਈ ਇਸ ਹਾਦਸਾ ਵਾਪਰਨ ਤੋਂ ਇਸ ਨੂੰ ਰੋਕਿਆ ਜਾ ਸਕੇ। ਇੱਕ ਹੋਰ ਵੀ ਅਪੀਲ ਸਾਡੇ ਮਾਧਿਅਮ ਵੱਲੋਂ ਕੀਤੀ ਜਾਂਦੀ ਹੈ ਕਿ ਜੇ ਕੋਈ ਬੀੜੀ ਸਿਗਰਟ ਵੀ ਪੀ ਕੇ ਸੁੱਟਦਾ ਹੈ ਤਾਂ ਉਸ ਨੂੰ ਬਲਦੀ ਨਾ ਰੱਖਣ, ਉਸ ਨੂੰ ਬੁਝਾ ਕੇ ਹੀ ਸੁੱਟਿਆ ਜਾਵੇ ਤਾਂ ਜੋ ਇਸ ਦੀ ਘਟਨਾ ਨੂੰ ਵਧਣ ਵਿੱਚ ਬੀੜੀ ਸਿਗਰਟ ਜੋ ਸਹਾਇਕ ਹੁੰਦੀ ਹੈ ਉਸ ਨੂੰ ਰੋਕਿਆ ਜਾਵੇ। GBC UPDATE ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ। ਧੰਨਵਾਦ।